ਯੂਟੀਊਬ ਦੀ ਸਹਾਇਤਾ ਨਾਲ ਔਰਤ ਨੇ ਕੀਤਾ ਆਪਣੇ ਹੀ ਪਤੀ ਦਾ ਕਤਲ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. Gurugram ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਪਤਨੀ ਦੇ ਨਾਜਾਇਜ਼ ਸੰਬੰਧ ਕਾਰਨ ਇੱਕ ਹੋਰ ਪਤੀ ਨੂੰ ਆਪਣੀ ਜਾਨ ਗਵਾਉਣੀ ਪੈ ਗਈ ਹੈ। ਔਰਤ ਨੇ ਆਪਣੇ ਪ੍ਰੇਮੀ ਨਾਲ ਤੇ ਉਸਦੇ ਸਾਥੀਆਂ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਹੈ ਤੇ ਲਾਸ਼ ਨੂੰ ਬੜੀ ਹੀ ਸਾਵਧਾਨੀ ਨਾਲ ਦਫਨ ਕਰ ਦਿੱਤਾ। ਗੁਰੂਗ੍ਰਾਮ ਪੁਲਿਸ ਨੇ ਕੱਪੜਾ ਕੰਪਨੀ ਦੇ ਠੇਕੇਦਾਰ ਵਿਕਰਮ ਦੇ ਕਤਲ ਵਿੱਚ ਵਿਕਰਮ ਦੀ 35 ਸਾਲਾ ਪਤਨੀ ਸੋਨੀ ਦੇਵੀ, ਪ੍ਰੇਮੀ ਰਵਿੰਦਰ ਤੇ ਤਿੰਨ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਵੱਡਾ ਖੁਲਾਸਾ ਕੀਤਾ ਹੈ। ਮ੍ਰਿਤਕ ਦੀ ਪਛਾਣ 37 ਸਾਲਾ ਵਿਕਰਮ ਵਜੋਂ ਹੋਈ ਹੈ, ਜੋ ਕਿ ਡੰਡਹੋੜਾ ਪਿੰਡ ਦਾ ਰਹਿਣ ਵਾਲਾ ਸੀ। ਉਹ ਮੂਲ ਰੂਪ ਵਿੱਚ ਬਿਹਾਰ ਦੇ ਨਵਾਦਾ ਦਾ ਰਹਿਣ ਵਾਲਾ ਸੀ। ਦਸ਼ਿਆਮ ਫਿਲਮ ਦੇਖ ਕੇ ਇਹ ਸਾਜ਼ਿਸ਼ ਹੈ ਜੋ ਉਸ ਨੂੰ ਇਲਜ਼ਾਮ ਦਿੱਤਾ ਗਿਆ। ਪਤੀ ਨੂੰ ਕਿਵੇਂ ਮਾਰਨਾ ਹੈ ਤੇ ਕਿਵੇਂ ਬਚਾਣਾ ਹੈ, ਇਸ ਦੇ ਲਈ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਦਸ਼ਿਅਮ ਫਿਲਮ ਦੇਖੀ ਤੇ ਸਾਜ਼ਿਸ਼ ਰਚੀ ਤੇ ਕ੍ਰਾਈਮ ਪੈਟਰੋਲ ਦੇ ਦਰਜਨਾਂ ਹੀ ਐਪੀਸੋਡ ਦੇਖੇ। ਪੁਲਿਸ ਪੁੱਛਗਿੱਛ ਦੌਰਾਨ ਅਪਰਾਧੀ ਪਤਨੀ ਸੋਨੀ ਨੇ ਤੇ ਉਸਦੇ ਪ੍ਰੇਮੀ ਰਵਿੰਦਰ ਨੇ ਖੁਲਾਸਾ ਕੀਤਾ ਹੈ ਕਿ ਵਿਕਰਮ ਸਾਡੇ ਨਾਜਾਇਜ਼ ਸੰਬੰਧਾਂ ਵਿੱਚ ਰੁਕਾਵਟ ਬਣ ਰਿਹਾ ਸੀ, ਜਿਸ ਕਾਰਨ ਸੋਨੀ ਅਤੇ ਰਵਿੰਦਰ ਨੇ ਠੇਕੇਦਾਰ ਵਿਕਰਮ ਨੂੰ ਅਗਵਾ ਕਰਕੇ ਅਤੇ ਕਤਲ ਦੀ ਸਾਜ਼ਿਸ਼ ਰਚੀ। ਜੇਕਰ ਪੁਲਿਸ ਦੀ ਮੰਨੀਏ ਤਾਂ 26 ਜੁਲਾਈ ਨੂੰ 37 ਸਾਲਾ ਵਿਕਰਮ ਅਚਾਨਕ ਲਾਪਤਾ ਹੋ ਗਿਆ, ਜਿਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਵਿਕਰਮ ਦੀ ਪਤਨੀ ਸੋਨੀ ਨੇ 28 ਜੁਲਾਈ ਨੂੰ ਉਦਯੋਗ ਵਿਹਾਰ ਥਾਣੇ ਵਿੱਚ ਦਰਜ ਕਰਵਾਈ। ਇਸ ਗੁੰਮਸ਼ੁਦਾ ਰਿਪੋਰਟ ਦੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਕਿ ਵਿਕਰਮ ਦੀ ਪਤਨੀ ਸੋਨੀ ਨੇ ਆਪਣੇ ਪ੍ਰੇਮੀ ਰਵਿੰਦਰ ਨਾਲ ਮਿਲ ਕੇ ਆਪਣੇ ਪਤੀ ਵਿਕਰਮ ਨੂੰ ਅਗਵਾ ਕਰਕੇ ਉਸ ਦੇ ਕਤਲ ਦੀ ਸਾਜ਼ਿਸ਼ ਰਚੀ ਸੀ। ਇਸ ਮਾਮਲੇ ਵਿੱਚ ਪੁਲਿਸ ਨੇ ਸੋਨੀ ਦੇਵੀ, ਰਵਿੰਦਰ, ਮਨੀਸ਼, ਫਰਿਆਦ ਤੇ ਸਤਰਪਾਲ ਨੂੰ ਗ੍ਰਿਫਤਾਰ ਕੀਤਾ। ਦੱਸਿਆ ਜਾਂਦਾ ਹੈ ਕਿ ਪਤਨੀ ਸੋਨੀ ਪੁਲਿਸ ਅਤੇ ਪਰਿਵਾਰ ਨੂੰ ਗੁੰਮਰਾਹ ਕਰਦੀ ਰਹੀ। ਫਿਰ ਕਿਵੇਂ ਹੀ ਪੁਲਿਸ ਨੇ ਉਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਆਪਣੇ ਕਤਲ ਦੀ ਜੋ ਸਬੂਤ ਨੇ ਉਹਨਾਂ ਦਿਖਾਈ ਦਿੱਤੇ। ਸੋਨੀ ਨੇ ਅਪਰਾਧ ਕਬੂਲ ਕਰ ਲਿਆ। ਪੁਲਿਸ ਮੁਤਾਬਕ ਵਿਕਰਮ ਦੇ ਪਰਿਵਾਰ ਨੂੰ ਵਿਕਰਮ ਦੀ ਪਤਨੀ ਅਤੇ ਉਸ ਦੇ ਪ੍ਰੇਮੀ ਰਵਿੰਦਰ ਤੇ ਵਿਕਰਮ ਨੂੰ ਗਾਇਬ ਕਰਨ ਦਾ ਸ਼ੱਕ ਸੀ। ਫਿਰ ਜਿਵੇਂ ਹੀ ਪੁਲਿਸ ਨੇ ਇਸ ਕੋਣ ਤੋਂ ਜਾਂਚ ਕੀਤੀ ਤਾਂ ਵਿਕਰਮ ਦੀ ਪਤਨੀ ਆਪਣੇ ਹੀ ਪ੍ਰੇਮੀ ਰਵਿੰਦਰ ਦੇ ਬਲਾਤਕਾਰ ਅਤੇ ਉਸ ਦੀ ਅਸ਼ਲੀਲ ਵੀਡੀਓ ਵਾਇਰਲ ਕਰਨ ਦਾ ਆਰੋਪ ਲਗਾਇਆ। ਜਿਵੇਂ ਗੰਭੀਰ ਦੋਸ਼ ਲਗਾਣੇ ਸ਼ੁਰੂ ਹੋਏ, ਉਸ ਤੋਂ ਬਾਅਦ ਪੁਲਿਸ ਨੇ ਰਵਿੰਦਰ ਨੂੰ ਗ੍ਰਿਫਤਾਰ ਕਰ ਲਿਆ। ਰਵਿੰਦਰ ਨੇ ਖੁਦ ਇਸ ਸਨਸਨੀਖੇਜ਼ ਅਗਵਾ ਤੋਂ ਬਾਅਦ ਕਤਲ ਦੀ ਸਾਜ਼ਿਸ਼ ਦਾ ਖੁਲਾਸਾ ਕੀਤਾ।
ਪੁਲਿਸ ਅਨੁਸਾਰ ਵਿਕਰਮ ਦੀ ਪਤਨੀ ਸੋਨੀ ਦੇਵੀ ਨੇ ਪੁੱਛਗਿੱਛ ਦੌਰਾਨ ਪੁਲਿਸ ਨੂੰ ਦੱਸਿਆ ਕਿ ਉਸਨੇ ਤੇ ਮੁੱਖ ਅਪਰਾਧੀ ਰਵਿੰਦਰ ਨੇ ਕਤਲ ਦੀ ਸਾਜ਼ਿਸ਼ ਰਚੀ ਸੀ, ਕਿਉਂਕਿ ਉਸ ਦੀ ਬੇਟੀ ਨੇ ਉਹਨਾਂ ਦੇ ਫੋਨ ਤੇ ਦੋਵਾਂ ਦੀ ਅਸ਼ਲੀਲ ਵੀਡੀਓ ਦੇਖੀ ਸੀ ਅਤੇ ਆਪਣੇ ਪਿਤਾ ਨੂੰ ਇਸ ਬਾਰੇ ਦੱਸਿਆ ਸੀ, ਜਿਸ ਤੋਂ ਬਾਅਦ ਉਦੋਂ ਤੋਂ ਸੋਨੀ ਅਤੇ ਰਵਿੰਦਰ ਨੇ ਵਿਕਰਮ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਸੀ। ਦਰਅਸਲ ਵਿਕਰਮ ਉਦਯੋਗ ਵਿਹਾਰ ਵਿੱਚ ਇੱਕ ਕੱਪੜਾ ਨਿਰਯਾਤ ਕੰਪਨੀ ਵਿੱਚ ਠੇਕੇਦਾਰ ਵਜੋਂ ਕੰਮ ਕਰਦਾ ਸੀ ਅਤੇ 26 ਜੁਲਾਈ ਨੂੰ ਸਵੇਰੇ ਕੰਮ ਤੇ ਗਿਆ ਸੀ, ਪਰ ਜਦੋਂ ਵਿਕਰਮ ਰਾਤ 9 ਵਜੇ ਤੱਕ ਵਾਪਸ ਨਹੀਂ ਆਇਆ ਤਾਂ ਮ੍ਰਿਤਕ ਦੇ ਭਤੀਜੇ ਨੇ ਕੰਪਨੀ ਨੂੰ ਫੋਨ ਕੀਤਾ ਅਤੇ ਵਿਕਰਮ ਬਾਰੇ ਪੁੱਛਿਆ ਤਾਂ ਕੰਪਨੀ ਵਿੱਚ ਕੰਮ ਕਰਨ ਵਾਲੇ ਕਰਿੰਦਿਆਂ ਵੱਲੋਂ ਵਿਕਰਮ ਦੇ ਸਾਥੀਆਂ ਨੇ ਦੱਸਿਆ ਕਿ ਵਿਕਰਮ ਸਵੇਰੇ 9 ਵਜੇ ਕੰਪਨੀ ਤੋਂ ਚਲਾ ਗਿਆ ਸੀ, ਜਿਸ ਤੋਂ ਬਾਅਦ ਮ੍ਰਿਤਕ ਦੇ ਭਤੀਜੇ ਨੇ ਗੁਰੂਗ੍ਰਾਮ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਅਤੇ ਪੁਲਿਸ ਜਾਂਚ ਦੌਰਾਨ ਇਹ ਖੁਲਾਸੇ ਹੋਏ ਕਿ ਰਵਿੰਦਰ ਆਪਣੇ ਤਿੰਨ ਹੋਰ ਦੋਸਤਾਂ ਨਾਲ ਵਿਕਰਮ ਦੀ ਕੰਪਨੀ ਗਿਆ ਅਤੇ ਉਸਨੇ ਵਿਕਰਮ ਨੂੰ ਆਪਣੇ ਨਾਲ ਕਾਰ ਵਿੱਚ ਬਿਠਾਇਆ, ਜਿਸ ਤੋਂ ਬਾਅਦ ਉਸ ਦਾ ਗਲਾ ਘੋਟ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਫਿਰ ਵਿਕਰਮ ਦੀ ਲਾਸ਼ ਸੈਕਟਰ 37 ਵਿੱਚ ਦਫਨਾ ਕਰ ਦਿੱਤੀ ਗਈ। ਤੁਹਾਡੀ ਇਸ ਵਾਰਦਾਤ ਤੇ ਜਾਂ ਇਹੋ ਜਿਹੇ ਸ਼ੋਜ਼ ਤੇ ਕੀ ਰਾਏ ਹੈ, ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ। ਉਦੋਂ ਤੱਕ ਬਣੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।